ਮੈਂ ਪਹਿਲਾਂ ਰੱਬ ਦਾ ਨਾਮ ਲੈ ਲਵਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ, ਜੈ ਮਸੀਹ ਦੀ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈ ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਾਂ। ਐਤਕੀਂ ਤੁਸੀਂ ਭੁਚਾਲ ਲਿਆਓ, ਐਤਕੀਂ ਤੁਸੀਂ ਨ੍ਹੇਰ ਲਿਆਓ। ਕੌਣ ਆ ਗਿਆ? ਤੁਹਾਡਾ ਭਰਾ ਨੀਟੂ ਸ਼ਟਰਾਂ ਵਾਲਾ ਆ ਗਿਆ। ਹਾਂ। ਜਿਹਨੇ ਸ਼ਟਰਾਂ ਦਾ ਕੰਮ ਕੀਤਾ ਵਾ, ਹਾਂ। ਜਿਹਨੇ ਚੋਣ ਨਿਸ਼ਾਨ ਵੀ ਸ਼ਟਰ ਲਿਆਂਦਾ, ਜਿਹਦੇ ਘਰ ਦੀਆਂ ਨੌ ਵੋਟਾਂ ਸੀਗੀਆਂ, ਅੱਜ ਉਹ ਬੰਦਾ ਤੁਹਾਡੇ ਸਾਹਮਣੇ ਖੜਾ ਵਾ। ਤੇ ਜੇ ਗੱਲ ਕਰੀਏ, ਇਹ ਸਾਹਣ, ਇਹ ਸਾਰਿਆਂ ਦਾ ਪਿਓ ਆ।
ਪਿਓ ਆ।
ਸਾਹਣ। ਹਾਂ। ਤੇ ਇਹਨੂੰ ਰੋਕਣ ਵਾਸਤੇ ਸੰਗਲ ਵੀ ਘੱਟ ਗਾ। ਇਹ ਚਾਹਵੇ ਤਾਂ ਵੱਡੇ ਵੱਡੇ ਥੰਮ੍ਹ ਪੱਟ ਦੇਵੇ, ਹਾਂ। ਕਿਉਂਕਿ ਇਹ 911 ਵਾ। ਹੋ ਤੇਰੇ 21 ਸਾਲਾਂ ਦੇ ਜੱਟ ਨੂੰ, ਓ ਬਾਈ ਬਾਈ ਕਹਿੰਦੀ ਦੁਨੀਆ, ਓ ਜਿਹੜੇ ਰੰਨਾਂ ਦੇ ਸੀ ਲੱਕ ਮਿਣਦੇ, ਨੀ ਮੈਂ ਅਸਲੇ ਤੇ ਗਾਉਣ ਲਾ ਦਿੱਤੇ। ਓ ਤੇਰੇ ਬੰਬੇ ਬੁੰਬੇ ਵਾਲੇ ਮਿੱਠੀਏ, ਨੀ ਮੈਂ ਮੂਸੇ ਪਿੰਡ ਆਉਣ ਲਾ ਦਿੱਤੇ। ਅਣਖੀ ਆ ਜੱਟ, ਅਣਖੀ ਆ ਗੀਤ ਜੱਟ ਦੇ, ਜੋ ਸਿਰਾਂ ਤੋਂ ਨਾ ਲਾਹੁੰਦੇ ਚੁੰਨੀਆਂ। ਓ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਅੱਛਾ, ਇਹ ਤਾਂ ਹੁਣ ਤੂੰ ਮੂਸੇ ਵਾਲੇ ਦਾ ਸੁਣਾ ਤਾ। ਹਾਂਜੀ। ਕਹਿੰਦੇ ਤੂੰ ਹਰੇਕ ਚੀਜ਼ ਤੇ ਗਾ ਲੈਣਾ। ਮੈਂ ਤੈਨੂੰ ਅੱਗੇ ਆਪਾਂ ਜਦੋਂ ਵੀ ਮਿਲਿਆ, ਹੁਣ ਇਹ ਤੇ ਗਾ ਕੇ ਦਿਖਾ ਮੈਨੂੰ, ਫਿਰ ਮੰਨਾਂ ਵੀ ਇਹ ਤੇ ਕੀ ਗਾਣਾ ਜੋੜੇਂਗਾ।
ਕਹਿੰਦੇ ਇਹਨੂੰ ਪੈਪ ਇੱਕ ਸੂਆ ਵਾ, ਜਿਹਦੇ ਖੁੱਭ ਜਾਵੇ ਉਹਨੂੰ ਪਤਾ ਲੱਗਦਾ ਦਰਦ ਕੀ ਹੁੰਦੀ ਆ। ਇਹ ਜਹਾਜ਼ ਨੂੰ ਵੀ ਕੱਢ ਦੇਗਾ। ਇਹ ਪੈਂਦਾ, ਜਦੋਂ ਪੈਂਦੀਆਂ ਨੇ ਨਾ, ਉਦੋਂ ਕੋਈ ਨਹੀਂ ਖੜਦਾ, ਇਹਨੂੰ ਕਹਿੰਦੇ ਸੂਆ ਵਾ। ਔਰ ਇੱਕ ਮੈਂ ਰੈਪ ਲਿਖਿਆ ਵਾ।
ਹਾਂ, ਸੁਣਾ ਦੇ ਫਿਰ।
ਔਰ ਵੋਟਾਂ ਦੇ ਉੱਤੇ। ਹਾਂ। ਉਹ ਕਦੇ ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਧੇਲਾ, ਕਿ ਈਵੀਐਮ ਵਿੱਚ ਪਿਆ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨੈਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੋਨ, ਕਿ 5G ਦੇ ਪਿੱਛੇ ਕੋਈ ਚੱਲ ਰਿਹਾ ਘੋਟਾਲਾ, ਕਰੋਨਾ ਤੇ ਸਾਧੀ ਬੈਠੀ ਸਰਕਾਰ ਕਿਉਂ, ये मज़ाक है क्या? ये बोले तो मज़ाक है क्या? ਨੀਟੂ ਸ਼ਟਰਾਂ ਵਾਲਾ पूछे ये मज़ाक है क्या?
ਬਿਲਕੁਲ। ਹਾਂ।
ਔਰ ਇੱਕ ਮੈਂ ਨਸ਼ੇ ਉੱਤੇ ਗਾਣਾ ਲਿਖਿਆ, ਜੇ ਮੈਂ ਕਹੋਗੇ ਤੇ ਦੋ ਲਾਈਨਾਂ।
ਸੁਣਾ ਦੇ, ਉਹ ਵੀ ਆਪਾਂ ਕਿਹੜਾ ਵਿਹਲੇ ਹੀ ਆ ਆਪਾਂ।
ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਓ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ੍ਹ ਮਿਲਦਾ ਆਰਡਰ ਤੇ।
ਵਾਹ ਵਾਹ, ਬਹੁਤ ਵਧੀਆ, ਬਹੁਤ ਵਧੀਆ।
ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਯੰਗ ਬਲੱਡ ਕੁਆਰੇ ਤੋਂ। ਵੇਖ ਭਗਤ ਸਿੰਘ ਆ ਕੇ, ਵੇਖ ਬਾਬਾ ਸਾਹਿਬ ਆ ਕੇ, ਪੈਂਦੇ ਕਹਿੰਦੇ, ਅੱਗੇ ਥੋੜਾ ਲਾਈਨਾਂ ਸਾਰਿਆਂ ਨੂੰ ਝੁੱਕ ਕੇ ਸਲਾਮ ਆ ਜੀ।
ਕੋਈ ਨਹੀਂ ਭੁੱਲ ਗਿਆ। ਜਿਵੇਂ ਹਾਏ ਹਾਏ, ਵਾਹਿਗੁਰੂ।
ਮੈਂ ਕਹਿੰਦਾ ਜੀ, ਆਹ ਦੇਖੋ।
ਵਾਹ ਨੀਟੂ। ਐਂ ਕਰ, ਆਹ ਮਗਰ ਹੈਗੀ ਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਖੇਤੀਬਾੜੀ ਯੂਨੀਵਰਸਿਟੀ, ਇਹ ਤੇ ਦੋ ਲਾਈਨਾਂ ਸੁਣਾ ਫੇਰ।
ਦੇਖ ਲੈ, ਪੰਜਾਬ ਯੂਨੀਵਰਸਿਟੀ ਖੇਤੀਬਾੜੀ ਤੋਂ ਆਇਆ ਵਾਂ, ਗੱਲਬਾਤ ਮੈਂ ਸਿਰਾ ਕਰਕੇ ਦਿਖਾਉਣਾ ਵਾਂ। ਹਾਂ। ਮਿਹਨਤ ਨਾਲ ਅੱਗੇ ਆਇਆ ਵਾਂ, ਝੋਨਾ ਬੀਜਣਾ, ਕਣਕ ਬੀਜ ਕੇ ਲੋਕਾਂ ਦਾ ਢਿੱਡ ਭਰਦਾ ਵਾਂ। ਤਾਂ ਹੀ ਤਾਂ ਕਹਿੰਦੇ ਪੰਜਾਬ ਯੂਨੀਵਰਸਿਟੀ ਆ।
ਪੰਜਾਬ ਯੂਨੀਵਰਸਿਟੀ। ਐਂ ਕਰ, ਕੈਮਰਾਮੈਨ ਤੇ ਸੁਣਾ ਫੇਰ ਵਾ ਉਹ ਮੁੰਡਾ।
ਨਾਮ ਕੈਮਰਾਮੈਨ ਮੈਂ ਐਂਡ ਕਰਾ ਕੇ ਰੱਖਦਾ, ਦੁਨੀਆ ਨੂੰ ਯਾਰ ਤੇਰਾ ਕੈਦ ਕਰਕੇ ਰੱਖਦਾ ਵਾ। ਹਾਂ। ਸੱਚ ਹੀ ਸੁਣਾਣਾ, ਸੱਚ ਕਹਿ ਗਿਆ, ਕੈਮਰੇ ਵਾਲਾ ਜੋ ਸੱਚ ਦਿਖਾ ਗਿਆ, ਯਾਰ ਮੇਰਾ ਸੱਚ ਦਿਖਾ ਗਿਆ।
ਲੈ ਗਿਆ।